ਸਤਲੁਜ ਦਰਿਆ ਦੇ ਵਿੱਚ ਹੜ੍ਹਾਂ ਦਾ ਖਤਰਾ ਅਜੇ ਟਲਿਆ ਨਹੀਂ, ਕਿਉਂਕਿ ਫਿਰ ਸਤਲੁਜ ਚੜ੍ਹਦਾ ਆ ਰਿਹਾ ਹੈਗਾ। ਤੁਸੀਂ ਮੇਰੇ ਮਗਰ ਤਸਵੀਰਾਂ ਦੇਖ ਸਕਦੇ ਹੋ ਕਿ ਇਹ ਸਤਲੁਜ ਦਰਿਆ ਦੇ ਨਾਲ ਲੱਗਦੇ ਪਿੰਡਾਂ ਦੀਆਂ ਤਸਵੀਰਾਂ ਨੇ, ਕਿਉਂਕਿ ਲਗਾਤਾਰ ਪਾਣੀ ਦਾ ਜਿਹੜਾ ਪੱਧਰ ਵਧਦਾ ਜਾ ਰਿਹਾ ਹੈਗਾ ਤਾਂ ਲੋਕਾਂ ਵਾਸਤੇ ਫਿਰ ਜਿਹੜੀਆਂ ਚਿੰਤਾ ਜਿਹੜੀਆਂ ਹੈਗੀਆਂ ਉਹ ਬਣਦੀਆਂ ਦਿਖਾਈ ਦੇ ਰਹੀਆਂ ਨੇ। ਕਿਉਂਕਿ ਇਸ ਜੇਕਰ ਆਪਾਂ ਸੜਕ ਦੀ ਗੱਲ ਕਰਦੇ ਹੈਗੇ ਤਾਂ ਇਸ ਸੜਕ ਤੇ ਅੱਜ ਸਵੇਰੇ ਪਾਣੀ ਦਾ ਪੱਧਰ ਜਿਹੜਾ ਸੀਗਾ ਉਹ ਨਾ ਮਾਤਰ ਹੀ ਸੀਗਾ, ਪਰ ਹੁਣ ਜਿਹੜਾ ਇੱਕ ਤੋਂ ਦੋ ਫੁੱਟ ਜਿਹੜਾ ਹੈਗਾ ਪਾਣੀ ਦਾ ਪੱਧਰ ਵੱਧ ਚੁੱਕਾ ਹੈਗਾ। ਲਗਾਤਾਰ ਪਾਣੀ ਦਾ ਪੱਧਰ ਵਧਣ ਕਰਕੇ ਜਿਹੜੇ ਲੋਕਾਂ ਦੀਆਂ ਚਿੰਤਾਵਾਂ ਜਿੱਥੇ ਵਧਦੀਆਂ ਜਾ ਰਹੀਆਂ ਹੈਗੀਆਂ, ਉੱਥੇ ਫਿਰ ਦੁਬਾਰੇ ਜਿਹੜਾ ਸੜਕੀ ਸੰਪਰਕ ਜਿਹੜਾ ਹੈਗਾ ਟੁੱਟਦਾ, ਪਿੰਡਾਂ ਦਾ ਟੁੱਟਦਾ ਨਜ਼ਰ ਆ ਰਿਹਾ ਹੈਗਾ। ਲੋਕ ਜਿਹੜੇ ਹੈਗੇ ਆ ਘਰਾਂ ਤੋਂ ਬਾਹਰ ਨੂੰ ਰੁੱਖ ਕਰਨਾ ਸ਼ੁਰੂ ਕਰ ਦਿੱਤਾ ਹੈਗਾ। ਕੁਝ ਲੋਕ ਘਰਾਂ ਤੱਕ ਵੀ ਜਾ ਰਹੇ ਨੇ, ਆਪਣਾ ਸਮਾਨ ਲੈ ਕੇ ਬਾਹਰ ਆ ਰਹੇ ਨੇ, ਕਿਉਂਕਿ ਲਗਾਤਾਰ ਜਿਹੜਾ ਹੈਗਾ ਪਾਣੀ ਦਾ ਪੱਧਰ ਵਧਣ ਕਰਕੇ ਲੋਕਾਂ ਦਾ ਜਿਹੜਾ ਹੈਗਾ ਜੀਣਾ ਮੁਸ਼ਕਲਾਂ ਦੇ ਵਿੱਚ ਹੋਇਆ ਪਿਆ ਹੈਗਾ। ਲੋਕਾਂ ਦੇ ਨਾਲ ਗੱਲਬਾਤ ਕਰਦੇ ਹੈਗੇ ਆ, ਹਾਲਾਤ ਕਿਹੋ ਜਿਹੇ ਨੇ। ਵੀਰ ਜੀ, ਕਿਹੋ ਜਿਹੇ ਹਾਲਾਤ ਨੇ? ਸਵੇਰ ਤੋਂ ਲੈ ਕੇ ਹੁਣ ਤੱਕ ਪਾਣੀ ਕਿੰਨਾ ਕੁ ਵਧ ਗਿਆ?
ਪਾਣੀ ਕਾਫੀ ਵਧ ਗਿਆ ਜੀ ਹੁਣ।
ਪਹਿਲਾਂ ਜਦੋਂ ਅਸੀਂ ਸਵੇਰੇ ਅਸੀਂ ਗਿਆਰਾਂ ਸਾਢੇ ਗਿਆਰਾਂ ਵਜੇ ਆ ਗਏ ਸੀਗੇ ਜੀ ਇੱਥੇ, ਉਦੋਂ ਜਾਣੀ ਉਦੋਂ ਨਾ ਹੁਣ ਲੱਗਦਾ ਵੀ ਪੌਣਾ ਫੁੱਟ ਪਾਣੀ ਹੋਰ ਵਧ ਗਿਆ।
ਪਾਣੀ ਵਧ ਗਿਆ?
ਹਾਂ, ਪੌਣਾ।
ਲਗਾਤਾਰ ਵਧ ਰਿਹਾ ਪਾਣੀ।
ਹਾਂਜੀ ਹਾਂ, ਬਾਹਲੀ ਸਪੀਡ ਹੋ ਗਈ ਜੀ। ਪਹਿਲਾਂ ਜਦੋਂ ਲੰਘ ਕੇ ਗਏ ਉਦੋਂ ਵੀ ਡਰਦੇ ਡਰਦੇ ਲੰਘੇ ਅਸੀਂ, ਹੁਣ ਤਾਂ ਉਦੋਂ ਵੀ ਜ਼ਿਆਦਾ ਇੰਨਾ ਵੀ ਹੁਣ ਸਾਡੀਆਂ ਟਰਾਲੀਆਂ ਖਾਲੀ ਹੋ ਗਈਆਂ, ਵਜਨ ਬਹੁਤ ਸੀ ਸਾਡੇ ਕੋਲ।
ਕਿੱਥੋਂ ਆਏ ਜੀ ਤੁਸੀਂ?
ਅਸੀਂ ਪਿੰਡ ਸੈਦੋਕੇ ਤੋਂ ਜੀ, ਆਜ਼ਾਦ ਯੂਥ ਵੈਲਫੇਅਰ ਕਲੱਬ।
ਮੋਗੇ ਹਾਂਜੀ।
ਰਾਸ਼ਨ ਲੈ ਕੇ ਆਏ ਹੋ?
ਅਸੀਂ ਚਾਰ ਤੇ ਤੂੜੀ ਲੈ ਕੇ ਆਏ ਸੀ, ਸੌ ਕੁਆਂਟਲ ਸਾਡੇ ਕੋਲ ਚਾਰ ਸੀਗਾ ਜੀ ਤੇ ਛੇ ਟਰਾਲੇ ਤੂੜੀ ਦੇ ਸੀਗੇ ਜੀ।
ਬਿਲਕੁਲ, ਲੈ ਕੇ ਜਿਹੜੇ ਲੋਕ ਆ ਰਹੇ ਸੀਗੇ, ਤੁਸੀਂ ਦੇਖ ਸਕਦੇ ਹੈਗੇ ਹੋ ਕਿ ਕਿਸ ਤਰ੍ਹਾਂ ਜਿਹੜੇ ਹੈਗੇ ਆ ਲੋਕ ਲਗਾਤਾਰ ਪਾਣੀ ਦਾ ਪੱਧਰ ਵਧਣ ਕਰਕੇ ਲਗਾਤਾਰ ਜਿਹੜੇ ਹੈਗੇ ਆ ਉਹਨਾਂ ਦੇ ਹਾਲਾਤ ਬਹੁਤ ਚਿੰਤਾਜਨਕ ਬਣੇ ਹੋਏ ਨੇ, ਕਿਉਂਕਿ ਪਾਣੀ ਦਾ ਪੱਧਰ ਲਗਾਤਾਰ ਹੀ ਵਧਦਾ ਜਾ ਰਿਹਾ ਹੈਗਾ। ਵਧਣ ਕਰਕੇ ਜਿਹੜੇ ਲੋਕ ਅੰਦਰ ਸੀਗੇ ਉਹਨਾਂ ਦੇ ਵੀ ਹਾਲਾਤ ਜਿਹੜੇ ਬਹੁਤ ਹੀ ਖਤਰਨਾਕ ਬਣੇ ਹੋਏ ਨੇ, ਕਿਉਂਕਿ ਪਾਣੀ ਫਿਰ ਠਾਠਾ ਮਾਰਦਾ, ਸਤਲੁਜ ਦਾ ਪਾਣੀ ਜਿਹੜਾ ਹੈਗਾ ਉਹ ਲੋਕਾਂ ਦੇ ਘਰਾਂ ਦੇ ਵਿੱਚ ਵੜਨਾ ਸ਼ੁਰੂ ਹੋ ਚੁੱਕਾ ਹੈਗਾ। ਪਾਣੀ ਦਾ ਪੱਧਰ ਸਵੇਰ ਤੋਂ ਵਧਦਾ ਜਾ ਰਿਹਾ ਹੈਗਾ। ਸਾਡੇ ਨਾਲ ਇੱਥੋਂ ਦੇ ਲੋਕ ਮੌਜੂਦ ਹੈਗੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਵੀਰ ਜੀ, ਕਿਵੇਂ ਲੱਗਦਾ ਹੈ ਕਿ ਪਾਣੀ ਦਾ ਪੱਧਰ ਫਿਰ ਜਿਹੜਾ ਠਾਠਾ ਮਾਰਦਾ ਵਧਦਾ ਆ ਰਿਹਾ ਹੈਗਾ ਤੇ ਲੋਕਾਂ ਦੀਆਂ ਚਿੰਤਾ 'ਚ ਵੱਡੀਆਂ ਜਿਹੜਾ ਵਾਧਾ ਹੋ ਰਿਹਾ?
ਹਾਂਜੀ, ਪਹਿਲਾਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਰਜਿੰਦਰ ਸਿੰਘ, ਪਿੰਡ ਨਿਹਾਲੇ ਰੋਹਰੇ ਤੋਂ। ਜੇ ਉਹ ਅੱਜ ਰਾਤ ਬਾਰਾਂ ਵਜੇ ਤੋਂ ਬਾਅਦ ਪਾਣੀ ਦੀ ਸਥਿਤੀ ਦਿਨੋਂ ਦਿਨ ਜਾਣੀ ਕਿ ਵਿਗੜਦੀ ਜਾ ਰਹੀ ਹੈ। ਆ ਜਿਹੜਾ ਸਾਰਾ ਰਸਤਾ ਸੁੱਕਾ ਸੀ, ਜਿੰਨਾ ਵੀ ਪਾਣੀ ਅੱਜ ਸਵੇਰ ਤੋਂ ਲੈ ਕੇ ਹੁਣ ਇੱਥੇ ਫਿਰ ਦੁਬਾਰਾ ਇਹ ਨੌਬਤ ਆਈ ਆ। ਇੱਕ ਰਾ ਪਰਿਵਾਰ ਸਾਰੇ ਘਰਾਂ 'ਚ ਸੁੱਖ ਸ਼ਾਂਤੀ ਨਾਲ ਪਹੁੰਚੇ ਸੀ ਵੀ ਪਾਣੀ ਲੱਥਾ, ਪਰ ਦੁਬਾਰਾ ਸਾਨੂੰ ਲੱਗਦਾ ਫਿਰ ਘਰ ਛੱਡਣੇ ਪੈ ਸਕਦੇ ਹਾਂਜੀ ਹਾਂਜੀ।
ਪੈ ਸਕਦੇ ਆ। ਕਿੰਨੇ ਕੁ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਪਾਣੀ ਹੁਣ ਫਿਰ ਲੱਗਦਾ ਹੈਗਾ ਪ- ਪਾਣੀ ਦੇ ਪੱਧਰ ਵਧਣ ਕਰਕੇ ਜਿਹੜੇ ਹੈਗੇ ਆ ਘਿਰੇ ਜਾ ਚੁੱਕੇ ਨੇ?
ਇਹ ਜਿਹੜੇ ਪਿੱਛੇ ਆ ਟੱਲੀ ਗ੍ਰਾਮ, ਧੀਰਾ ਕਾਰਾ, ਨਿਹਾਲਾ ਲਵੇਰਾ ਤੇ ਪੰਜ ਜਿਹੜੇ ਚਾਰ ਪਿੰਡ ਨੇ, ਅੱਜ ਸਵੇਰ ਤੋਂ ਇਹਨਾਂ ਦੀ ਸਥਿਤੀ ਸਹੀ ਅਮ, ਦਿਨ ਬ ਦਿਨ ਬਿਹਤਰ ਤੋਂ ਯਾਨੀ ਕਿ ਖਰਾਬ ਹੁੰਦੀ ਦਿਖਦੀ।
ਹੂੰ। ਖਰਾਬ ਹੁੰਦੀ ਜਾ ਰਹੀ ਹੈਗੀ ਆ।
ਹਾਂਜੀ, ਖਰਾਬ ਹੁੰਦੀ ਜਾ ਰਹੀ ਹੈ।
ਲੋਕ ਪਾਣੀ ਦੇ ਵਿੱਚ ਘਿਰਦੇ ਜਾ ਰਹੇ ਨੇ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਲੋਕ ਜਿਹੜੇ ਹੈਗੇ ਆ ਅੱਗੇ ਮਹਾ ਸੁੱਖ ਦਾ ਸਾਹ ਲਿਆ ਸੀਗਾ ਵੀ ਪਾਣੀ ਲੱਥ ਗਿਆ ਹੈਗਾ, ਘਟ ਗਿਆ ਹੈਗਾ, ਪਰ ਲਗਾਤਾਰ ਪਾਣੀ ਦਾ ਪੱਧਰ ਵਧਣ ਕਰਕੇ ਜਿਹੜੀਆਂ ਲੋਕਾਂ ਦੀਆਂ ਚਿੰਤਾਵਾਂ ਵੀ ਵਧੀਆਂ ਜਾ ਰਹੀਆਂ ਨੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਜੇ ਸਾਨੂੰ ਲੱਗਦਾ ਵੀ ਜਿਵੇਂ ਜਿਸ ਹਿਸਾਬ ਨਾਲ ਅੱਜ ਸਵੇਰ ਤੋਂ ਲੈ ਕੇ ਪਾਣੀ ਦੀ ਸਥਿ- ਸਥਿਤੀ ਆ, ਅੱਜ ਰਾਤ ਨੂੰ ਹੋ ਸਕਦਾ ਸਾਡੇ ਘਰਾਂ ਦੇ ਵਿੱਚ ਪਾਣੀ ਵੜਨ ਦੀ ਬਿਲਕੁਲ ਤਿਆਰੀ ਆ ਪਾਣੀ ਦੀ।
ਹੂੰ ਹੂੰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਲੋਕ ਹੈਗੇ ਆ ਇਸ ਸੜਕ ਤੇ ਅਸੀਂ ਜਿਹੜੇ ਮੌਜੂਦ ਹੈਗੇ ਆ, ਇਹ ਨਿਹਾਲਾ ਲਵੇਰੀ ਦੀ ਸੜਕ ਹੈਗੀ ਆ।
ਹਾਂਜੀ ਹਾਂਜੀ।
ਇਸ ਸੜਕ ਦੇ ਉੱਤੇ ਸਵੇਰੇ ਜਿਹੜਾ ਦੱਸਦੇ ਆ ਵੀ ਪਾਣੀ ਨਹੀਂ ਸੀ ਹੈਗਾ, ਹੁਣ ਜਿਹੜੀ ਸਥਿਤੀ ਹੈਗੀ ਆ ਉਹ ਡੇਢ ਤੋਂ ਦੋ ਫੁੱਟ ਜਿਹੜਾ ਹੈਗਾ ਪਾਣੀ ਲਗਾਤਾਰ ਚੱਲ ਰਿਹਾ ਹੈਗਾ, ਕਿਉਂਕਿ ਜੇਕਰ ਆਪਾਂ ਸਤਲੁਜ ਦਰਿਆ ਦੀ ਗੱਲ ਕਰਦੇ ਹੈਗੇ ਆ ਤਾਂ ਸਤਲੁਜ ਦਰਿਆ ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਫਿਰ ਵਧਦਾ ਜਾ ਰਿਹਾ ਹੈਗਾ ਤੇ ਲੋਕਾਂ ਦੀਆਂ ਚਿੰਤਾਵਾਂ ਵੀ ਵਧਦੀਆਂ ਜਾ ਰਹੀਆਂ ਨੇ, ਕਿਉਂਕਿ ਇਹਨਾਂ ਪਿਛਲੇ ਪੈਂਤੀ ਚਾਲੀ ਦਿਨ ਤੋਂ ਜਿਹੜੇ ਹੈਗੇ ਆ ਇਹ ਲੋਕ ਜਿਹੜੇ ਹੜ੍ਹਾਂ ਦਾ ਸੰਤਾਪ ਹੰਢਾ ਰਹੇ ਸੀ, ਪਰ ਫਿਰ ਉਹਨਾਂ ਦੇ ਸਿਰ ਤੇ ਜਿਹੜੀ ਗਾਜ ਜਿਹੜੀ ਹੈਗੀ ਆ ਹੜ੍ਹਾਂ ਦੀ ਡਿੱਗਦੀ ਦਿਖਾਈ ਦੇ ਰਹੀ ਹੈਗੀ ਹੈ ਤੇ ਲੋਕ ਲੱਗ- ਲੋਕਾਂ ਨੂੰ ਲੱਗਦਾ ਹੈਗਾ ਕਿ ਸਾਨੂੰ ਫਿਰ ਆਪਣੇ ਘਰ-ਬਾਰ ਛੱਡ ਕੇ ਜਿਹੜਾ ਹੈਗਾ ਬੰਨਾਂ ਤੇ ਰਹਿਣ ਲਈ ਮਜਬੂਰ ਹੋਣਾ ਪਵੇਗਾ। Ferozepur ਤੋਂ ਬਲਬੀਰ ਸਿੰਘ ਜੋਸਨ ਦੀ report, Ajit web T V.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ।